ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਹਾਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਬਲੌਗ ਬਣਾਉਣ ਤਾਂ ਲੱਗੇ ਬਈ, ਹਵਾ ਬਹੁਤ ਚੱਲੀ ਜਾਂਦੀ। ਉੱਧਰ ਦੇਖੋ ਸਾਹਮਣੇ ਹਨੇਰੀ ਆ, ਲੈ ਆਹ ਦੇਖੋ ਇੱਧਰ। ਤੇ ਆਪਾਂ ਇਹੋ ਜਿਹੀ ਹਨੇਰੀ ਨੂਰੀ ਦੇ ਵਿੱਚ ਹੀ ਮੁਰਗੇ ਬਈ ਛੱਡ ਦਿੰਨੇ ਆ। ਆ ਜਾਓ ਆ ਜਾਓ, ਦਾਣਾ ਪਾਣੀ ਰੱਖ ਤੁਸੀਂ ਆਓ। ਆਹ ਦੇਖੋ ਹਨੇਰੀ ਕਿੰਨੀ, ਲੈ ਇਹਨਾਂ ਨੂੰ ਇੱਕ ਮਿੰਟ ਪਾਉਣਾ ਰਾਸ਼ਨ, ਖੜ ਜਾਓ। ਆ ਲਓ, ਖਾ ਲਓ ਖਾ ਲਓ ਖਾ ਲਓ। ਲਓ ਬਈ, ਇਹ ਖਾਈ ਜਾਣਗੇ, ਪਾਣੀ ਵੀ ਪਾ ਦੇ ਵਿੱਚ ਇਹਨਾਂ ਨੂੰ। ਲਓ ਬਈ, ਟਰੇਨ 'ਚ ਪਾ ਲਈਏ ਆਪਾਂ ਦਾਣੇ, ਤੇ ਜਿਹੜੇ ਬਦਾਮਾਂ ਵਾਲੇ kabootar ਉਹਨਾਂ ਨੂੰ ਲੈ ਆਉਂਦੇ ਥੱਲੇ, ਕਿਉਂਕਿ ਅੱਜ ਡਾਉਣੇ ਦਾ ਜਾਨਵਰ ਹੈ ਨਹੀਂ ਯਾਰ, ਠੀਕ ਆ। ਬਾਕੀਆਂ ਨੂੰ ਦਾਣੇ ਰੱਖ ਦਿੰਨੇ ਆ, ਕਿਉਂਕਿ ਹਨੇਰੀ ਦਾ ਜਿੱਥੋਂ ਤੱਕ ਹੈਗਾ ਨਹੀਂ ਹਟਦੀ ਬਾਈ, ਤੇ ਕੀ ਫਾਇਦਾ ਐਵੇਂ ਗਵਾਚ ਜਾਣਗੇ। ਪਾਪਾ ਤਾਂ ਡਾਈ ਫਿਰਦਾ ਬੱਚੇ ਬੱਚੇ ਜੇ kabootar ਜਿਹੜੇ ਕੱਢੇ ਵੇ ਆ, ਤੇ ਆਪਾਂ ਨਹੀਂ ਰਿਸਕ ਲੈਂਦੇ। ਇਹ ਆ ਲਓ, ਲਾ ਦੇ ਢੱਕਣ, ਉੱਤੇ ਲੈ ਕੇ ਚੱਲਦੇ ਟਰੇਆਂ। ਦੇਖੋ ਬਾਈ, ਆਹ ਨਾ ਤੁਹਾਨੂੰ ਆਵਾਜ਼ ਮੇਰੀ ਆਉਣ 'ਚ ਥੋੜ੍ਹੀ ਦਿੱਕਤ ਹੋ ਸਕਦੀ। ਉਹਦੇ ਭਾਪੇ ਨੇ ਛਤਰੀ ਲਾਈ ਹੈ ਨਾ, ਇੱਕ ਹੀ ਲਾਈ ਹੈ, ਇੱਧਰ ਜਾਲ ਵੀ ਲੱਗਿਆ ਵਾ, ਤੇ kabootar ਵੀ ਤੁਹਾਨੂੰ ਦਿਖਾਉਣਾ ਭਾਪੇ ਵਾਲੇ। ਫਿਰ ਆਪਾਂ ਰੱਖਦੇ ਹਾਂ ਟਰੇਆਂ। ਕਿੱਧਰ ਚੱਲ ਗਏ? ਆਹ ਫਿਰਦੇ ਆ। ਆ ਗਿਆ ਇੱਕ ਤਾਂ ਫੱਟੀ ਵਾਲਾ ਆ ਵੀਰੇ। ਉਹ ਉਧਰ ਦੇਖੋ, ਰਾਤ ਇੰਨੀ ਹਨੇਰੀ ਆਈ ਬਈ। ਆਹ ਦੇਖੋ ਇੱਧਰ ਛਤਰੀ ਡਿੱਗੀ ਪਈ ਨਾ ਜੱਸੇ ਦੀ। ਹਾਂ ਬਈ, ਦੋ ਬੱਚੇ ਫੜ ਲਏ, ਇਹਨਾਂ ਨੂੰ ਥੱਲੇ ਲੈ ਚੱਲਦੇ ਆ, ਬਦਾਮਾਂ ਵਾਲੇ ਆ, ਇਹਨਾਂ ਨੂੰ ਇੱਥੇ ਜਾਲ 'ਚ ਪਾ ਦਈਏ। ਤੇ ਇਹ ਉਹਨਾਂ ਟਾਈਮ ਟਰੇ ਰੱਖ ਦਈਏ। ਹਵਾ ਹੀ ਬੜੀ ਚੱਲੀ ਜਾਂਦੀ ਯਾਰ। ਦੇਖੀ ਦੇਖੀ ਦੇਖੀ, ਸਾਰਾ ਸਿਸਟਮ ਹੀ ਨਾ ਥੱਲੇ ਡਿੱਗ ਪਏ। ਖਾਓ ਵੀ ਨਹੀਂ ਆ ਰਹਿਣਾ। ਦੇਖੋ ਬਈ ਲਾਲ ਗਲਾਲ ਉਧਰ ਵੀ ਰੱਖ ਲਏ। ਲਓ ਬਈ, ਆ ਵੀ ਦੋਨੇ kabootar ਫੜ ਲਏ, ਇਹਨਾਂ ਨੂੰ ਵੀ ਇੱਥੇ ਜਾਲ 'ਚ ਪਾ ਦਿੰਨੇ ਆਪਾਂ। ਚਲੋ ਵੀ ਚਲੋ ਵੀ ਚਲੋ, ਇਹ ਥੱਲੇ ਲੈ ਚੱਲਦੇ ਆਪਾਂ, ਇੱਧਰ ਟਰੇ ਰੱਖ ਦਈਏ। ਖਾਓ ਓਏ, ਨਹੀਂ ਆ ਰਹਿਣਾ ਤੁਸੀਂ ਵੀ। ਤੇ ਬਈ ਕੁੱਜੀਆਂ ਭਰ ਦਈਏ ਹੁਣ ਆਪਾਂ ਮਿੰਟੋ ਮਿੰਟ ਹੀ, ਇਹ ਖਾਈ ਜਾਣਗੇ, ਤੇ ਇਹਨਾਂ ਨੂੰ ਥੱਲੇ ਲੈ ਕੇ ਚੱਲਦੇ ਆਂ। ਅੱਜ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਯਾਰ ਹਨਾ ਟਾਈਮ ਨਹੀਂ ਲੱਗਿਆ, ਕਿਉਂਕਿ ਉਹ ਬੋਰਡ ਵਾਲੇ ਵੱਲੀ ਨਿਗਾਹ ਕਰਨੀ ਸੀ ਹਨਾ ਯਾਰ। ਮੈਂ ਕਿਹਾ ਯਾਰ ਉਹ ਅੱਜ ਨਹੀਂ ਮੁੜਦਾ, ਕੱਲ੍ਹ ਉਹ ਫੇਰ ਬੋਰਡ ਤੇ ਬਹਿ ਗਏ, ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ। ਹਵਾ ਦੇਖੋ ਯਾਰ ਕਿੰਨੀ ਚੱਲੀ ਜਾਂਦੀ ਬਾਈ। ਲਓ ਬਾਈ, ਓਏ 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 ਬਾਹਰ ਨਾ ਨਿਕਲੇ। ਆਹ ਛੱਡ ਤੇ ਦੋਨੇ kabootar, ਆਹ ਦੋਨੇ ਪੱਠੇ ਲਾ ਦਈਏ ਤੇ ਇਹਨਾਂ ਨੂੰ ਬਦਾਮ ਰੱਖ ਕੇ ਕਰਾਂ ਦੀ। ਹਲੋ ਬੇਟਾ, ਹਾ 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 ਹਾ। ਤੁਹਾਨੂੰ ਖਾਂਦੇ ਦਿਖਾਉਂਦੇ ਆ ਅੱਜ। ਵੈਸੇ ਮੈਂ ਸ਼ਾਰਟ ਪਾਇਆ ਕੱਲ੍ਹ ਇੱਕ ਬੱਚੇ ਦਾ। ਦੇਖੋ ਇੱਧਰ ਦੜੇ ਪਾਉਂਦੇ, ਖਾਓ ਵੀ ਖਾਓ। ਆ ਹਾ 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 ਹਾ।
ਆਹ ਦੇਖੋ ਬਾਈ ਇੱਧਰ ਲੈ kabootar kabootar ਤੇ ਗੁੜਕੀ ਜਾਂਦਾ ਦੱਸ ਯਾਰ। ਸੈੱਟ ਸੈੱਟ ਦੇ ਸੈੱਟ ਪੁੱਠਾ ਇੱਕ ਤਾਂ ਬੋਰਡ ਤੇ ਲੱਗਾ, ਉੱਤੋਂ ਦਾਦਾਗਿਰੀ ਕਰਦਾ। ਸੈੱਟ ਸੈੱਟ ਦੇ ਉਹ ਉਹ ਚੱਲ ਪਏ ਬਾਈ, ਚੱਲ ਪਏ ਬੱਚੇ। ਉਹ ਦੇਖੋ ਇੱਧਰ ਨੇੜੇ ਪਾਉਣ ਲੱਗ ਗਏ ਨਾ ਆਪਦੀ ਆਪਦੀ ਕੌਲੀ 'ਚ। ਇੱਕ ਖਾਨੇ 'ਚ ਆ ਦੇਖ ਲਓ, ਐਂ ਨਹੀਂ ਉਹ ਉਹਦੀ ਕੌਲੀ 'ਚ ਨਹੀਂ ਜਾਂਦਾ, ਉਹ ਉਹਦੀ ਕੌਲੀ 'ਚ ਨਹੀਂ ਜਾਂਦਾ। ਪਾ ਦਿਓ ਪਾ ਦਿਓ ਦੇੜੇ ਪਾ ਦਿਓ ਵੀ, ਖਾਓ ਖਾਓ ਖਾਓ। ਤੇ ਬਾਬਾ ਰੱਖੇ ਸੁੱਖ ਬਈ, ਐਤਕੀ ਟੌਪ ਦੀ ਬਾਜੀ ਕੋਈ ਜਿੱਤ ਗਏ। ਕੋਈ ਕੱਪ ਕੁੱਪ ਕੋਈ ਨਾਮ ਹੱਥ ਆ ਜੇ ਨਾ, ਪੈਸਾ ਤਾਂ ਬਈ ਚੱਲ ਹੀ ਜਾਂਦਾ। ਤੇ ਬਾਕੀ ਛਤਰੀਆਂ ਛੁਤਰੀਆਂ ਆਹ ਦੇਖ ਲਓ, ਆਹ ਰੱਖੀਆਂ ਪਈਆਂ ਆਪਾਂ, ਕਿ kabootar ਤਾਂ ਉਡਾਉਣੇ ਨਹੀਂ ਸੀ। ਇੱਧਰ ਜੋੜ ਤਿਆਰ ਹੈ, ਕੱਲ੍ਹ ਪਰਸੋਂ ਮੈਂ ਪਿੰਜਰਾ ਵੀ ਧੋ ਲਿਆ ਬਾਈ। ਆਹ ਦੇਖੋ ਇੱਧਰ ਲਾਈਟ ਹੀ ਹੈ ਨਹੀਂ ਯਾਰ। ਆਹ ਲਓ ਤੋਤਾ ਪਿਆ, ਓਕੇ ਰਿਪੋਰਟਾ ਕਰਤਾ ਲੈ। ਇੱਥੇ ਰੱਖਤਾ ਸਾਂਭ ਕੇ, ਚੱਕ ਲਾਂਗੇ ਫਿਰ ਹਨਾ। ਤੇ ਬਾਈ ਇਹਨਾਂ ਨੂੰ ਤਾੜ ਦੇ ਯਾਰ, ਬਹੁਤ ਤੰਗ ਕਰੀ ਜਾਂਦੇ ਐਵੇਂ ਨਾ, ਉੱਧਰ ਬਿੱਲੀ ਬੁੱਲੀ ਖਾ ਜੂ ਇਹਨਾਂ ਨੂੰ। ਚੱਲ ਚੱਲ ਚੱਲ, ਬਿੱਲਾ ਬਈ ਆਉਂਦਾ ਉਧਰ ਦੀ ਪਰੇ ਦੀ ਨਾ ਗ੍ਰਿਲ ਲਈ ਦੀ, ਹੁਣੇ ਖਾ ਜਾਣੇ ਆ ਫਿਰ ਚੰਗੇ ਰਹਿਣਗੇ। ਚਲੋ ਇਹਨਾਂ ਨੂੰ ਤਾਂ ਕਰਤਾ ਆਪਾਂ। ਲਓ ਬਾਈ ਦੀਪ ਵੀ ਆ ਗਿਆ, ਕਿਵੇਂ ਆ? ਠੀਕ ਆ, ਸੈੱਟ ਆ? ਰੱਖ ਦੇ, ਕਣਕ ਪਾ ਦਈਏ ਹੁਣ ਇਹਨੂੰ। ਬਦਾਮ ਤਾਂ ਇਹਨਾਂ ਨੇ ਖਾ ਲਏ, ਅੱਡ ਅੱਡ ਕਰਤੇ ਬਾਈ ਮੈਂ, ਲੜਦੇ ਸੀਗੇ ਯਾਰ। ਆ ਦੂਜਾ ਇੱਥੇ ਪਾਤਾ ਥੱਲੇ। ਖਾਲਾ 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 ਖਾਲਾ, ਬਹੁਤ ਹੀ ਸ਼ਾਨਦਾਰ। ਖਾ ਵੀ ਖਾ ਵੀ ਖਾ। ਬਾਜੀ ਜਿਤਾਉਣੀ ਤੁਸੀਂ, ਬਦਾਮ ਜਿੰਨੇ ਮਰਜ਼ੀ ਖਾ ਲਓ ਤੇ ਖਾ ਕੇ ਹਰਾਮ ਨਾ ਕਰਿਓ ਬਾਈ ਬਣਾ। ਦੇਖ ਲਓ ਤੁਹਾਡੀ ਇੰਨੀ ਸੇਵਾ ਕਰਦੇ, ਸਾਰੇ ਜਿਹੜੀ ਧੁੱਪੇ ਮਾਜਦੇ ਰਹਿੰਦੇ ਤੁਹਾਡੇ ਮਾਰੇ। ਠੀਕ ਹੈ, ਇੱਜ਼ਤ ਰੱਖ ਲਿਓ ਬਾਈ ਬਣਾ। ਲਓ ਬਾਈ ਆਪਾਂ ਨਾ ਉਹ ਦੂਜੇ ਕਬੂਤਰਾਂ ਲਈ ਵੀ ਬਦਾਮ ਕੱਟ ਲਗੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਬਦਾਮ ਕਾਹਦੇ ਨਾਲ ਕੱਟਦੇ ਸੀ? ਤਾਂ ਬਾਈ ਛੁਰੀ ਨਾਲ ਕੱਟਦੇ, ਕਰਦ ਨਾਲ। ਠੀਕ ਹੈ ਜੀ, ਮਿੰਟ 'ਚ ਹੀ ਕੱਟ ਦਈਦੇ ਆ, ਕਿਉਂਕਿ ਅਸੀਂ ਤਾਂ ਹੁਣ ਗਿੱਝੇ ਵੇ ਬਾਈ ਕਰਦ ਨਾਲ। ਠੀਕ ਆ, ਕਈ ਬੰਦੇ ਹੈਗੇ ਬਲੇਡ ਬਲੂਡ ਨਾਲ ਕੱਟਦੇ ਆ, ਅਸੀਂ ਤਾਂ ਛੁਰੀ ਨਾਲ ਕੱਟ ਦਿੰਦੇ ਆ। ਇਹ ਤਾਂ ਬਾਜ਼ੀਆਂ ਬੂਜ਼ੀਆਂ ਵੀ ਐਂ, ਮਤਲਬ ਕਿ ਕੋਈ ਬਰੀਕ ਬਰੂਕ ਦਾ ਹੈ ਨਹੀਂ ਗਾ, ਕਰ ਲੈਂਦੇ ਉਹ ਇਹਦੇ ਨਾਲ ਹੀ ਸਾਰੇ ਤਰ੍ਹਾਂ ਦੇ, ਛੋਟੇ ਵੱਡੇ ਸਾਰੇ ਤਰ੍ਹਾਂ ਦੇ ਜਿਹਦੇ ਨਾਲ ਕੱਟ ਕੁੱਟ ਲੈਂਦੇ ਆ। ਕਈ ਬੰਦੇ ਹੈਗੇ ਬਲੇਡ ਬਲੂਡ ਨਾਲ ਕੱਟਦੇ ਆ ਹਨਾ, ਬਲੇਡ ਦਾ ਯਾਰ ਵੱਜਣ ਦਾ ਵੀ ਬੜਾ ਖਤਰਾ ਵਾ, ਉਹ ਕਈ ਵਾਰ ਐਂ ਨੱਪਦੇ ਤੇ ਦੂਜੀ ਉਂਗਲ ਚੜ੍ਹ ਜਾਂਦਾ ਉਹ, ਇੱਧਰ ਵੱਜਣ ਦਾ ਵੀ ਡਰ ਆ। ਇਹ ਕੱਟ ਲਗੇ, ਆਹ ਕਬੂਤਰਾਂ ਨੂੰ ਵਿਚਾਲਿਆਂ ਨੂੰ ਪਾ ਦਿੰਦੇ ਆ ਆਪਾਂ, ਵੱਡਿਆਂ ਨੂੰ ਦਿਖਾਈ ਦੀ ਆਹ ਵਾਲੇ ਨੂੰ, ਕਾਲਸਰੇ ਨੂੰ। ਇਹਨੂੰ ਕਾਲਸਰਾ ਤਾਂ ਯਾਰ ਹਰਾਮ ਹੀ ਕਰਦਾ ਖਾ ਕੇ ਤਾਂ ਬਾਈ, ਪਤਾ ਕਿਉਂ? ਜਾਂ ਤਾਂ ਬੋਹੜ ਤੇ ਵੜਦਾ ਯਾਰ, ਉਧਰੋਂ ਤਾਂ kabootar ਗੇੜਿਆਂ ਤੇ ਛੱਡਿਆ ਹੋਵੇ, ਉਧਰੋਂ ਇਹਦੇ ਵਰਗਾ ਆ ਘਰੇ ਆਉਣ ਦੇ ਬਜਾਏ ਉਧਰ ਬੋਹੜ ਤੇ ਬਹਿ ਜੇ, ਔਖਾ ਹੀ ਆ ਫਿਰ ਯਾਰ। ਰਾਸ਼ਨ ਪਾਣੀ ਇਹ ਕਿਹੜੇ ਟਾਈਮ ਖਾਊ ਪੀਊਗਾ ਦੱਸ ਐਂ ਇਹਦਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਇਹਨੂੰ ਬਾਜੀ ਛੱਡ ਗਏ ਕਿ ਨਾ ਛੱਡ ਗਏ, ਵੀ ਇਹ ਬੋਹੜ ਤੇ ਲੱਗਿਆ ਹੋਇਆ।
ਠੀਕ ਆ ਬਾਈ, ਦੱਸਿਓ ਜ਼ਰੂਰ ਯਾਰ। ਲਓ ਬਾਈ, ਬਦਾਮ ਆਪਾਂ ਕੱਟ ਲਏ ਹਨਾ, ਕਿੱਧਰ ਗਏ? ਆ ਰਹੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਰੱਖ ਦਿੰਨੇ ਆਪਾਂ, ਰੱਖ ਦੇ ਦੀ। ਦੇਖੋ ਬਾਈ ਦੇੜੇ ਪਾਉਂਦੇ। ਖਾ ਲਓ ਬਾਈ, ਬਾਈ ਤੁਹਾਡਾ ਸਮਾਨ ਰੈਡੀ ਆ, ਖਾਓ ਬਈ ਖਾਓ। ਆ ਆ ਆ ਆ ਆ ਆ ਆ ਆ ਆ, ਆਜੋ ਆਜੋ ਆਜੋ। ਆ ਆ ਆ ਆ ਆ ਆ ਆ ਆ ਆ।
ਲਾਈਟ ਜੀ ਜਗਦੀ ਹੈ ਨਾ।
ਉਹ ਲੈਟ ਤਾਂ ਇਹਨਾਂ ਨੂੰ ਦਿਖ ਜੂਗਾ ਸਗਾ ਜੀ। ਖਾ ਲਓ ਵੀ ਖਾ ਲਓ, ਪਾ ਦਿਓ ਦੇੜੇ ਬਈ, ਪਾ ਦਿਓ ਪਾ ਦਿਓ। ਚੱਲ ਇਹ ਕਾਲ ਸਰੇ ਤੂੰ ਵੀ ਖਾ ਲਾ। ਉਹਨੇ ਇਕੱਲੇ ਨੇ ਦੇੜ ਦੇਣੇ, ਫਿਰ ਚੰਗਾ ਰਹੇਗਾ। ਓ ਬਾਈ ਜੀ ਚੱਲ ਆ ਜਾਂਦੀ ਫਿਰ।
ਆ ਬਾਰੀ ਬੰਦ ਕਰ ਦੇ, ਖਾਂਦੇ।
ਦੀਪ ਕਹਿੰਦਾ ਦਰਵਾਜ਼ਾ ਬੰਦ ਕਰ ਦੋ, ਫੇਰ ਖਾਣਗੇ। ਦੇਖਦੇ ਆ ਹੁਣ ਖਾਂਦੇ ਕਿ ਨਹੀਂ। ਇੱਧਰ ਦੀ ਦਿਖਾਉਂਦੇ ਤੁਹਾਨੂੰ। ਖਾ ਲਓ, ਸੁਰਨ ਵੱਟਾ ਬਣ ਕੇ ਉੱਥੇ ਹੀ ਬੈਠੇ ਹੀ ਯਾਰ। ਉਹ ਖਾ ਲਓ ਬਾਈ। ਚਲੋ ਯਾਰ ਆਪੇ ਖਾ ਲੈਣਗੇ। ਲਓ ਬਾਈ, ਬੱਚੇ ਆਪਾਂ ਇੱਥੇ ਛੱਡਤੇ ਤੇ ਉਹਨੇ ਦਾਣੇ ਘੱਟ ਖਾਦੇ, ਥੋੜੇ ਪਾਏ ਸੀ ਉਹਨੂੰ ਹਨਾ, ਤੇ ਇਕੱਠੇ ਹੀ ਛੱਡਤੇ ਇੱਥੇ, ਫਿਰ ਖਾ ਲੈਣਗੇ।
ਦੋਨੇ ਹੀ ਛੱਡਦੀ।
ਤੇ ਗੱਲ ਆਏ ਇਹ ਬਾਈ ਇਕੱਠੇ ਉੱਡਦੇ ਤੇ ਇਕੱਠੇ ਮੇਰੇ ਹਿਸਾਬ ਨਾਲ ਗਿੱਝੇ ਵੇ ਆ, ਬਾਜੀ ਤੇ ਨਾ ਔਖਾ ਕਰਨ ਆਪਾਂ ਨੂੰ। ਬਾਕੀ ਯਾਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਾਲਸਰੇ ਦਾ ਕਿਵੇਂ ਕਰਕੇ, ਬਾਜੀ ਛੱਡ ਗਏ ਕਿ ਨਾ ਛੱਡ ਗਏ। ਲੈ ਦੀਪ ਦਿਖਾਈ ਬਈ। ਆਹ ਆਪਣਾ ਬੱਚਿਆਂ ਨੂੰ ਦੇਣ ਲੱਗੇ, ਦੋ ਛੋਟੇ ਬੱਚੇ ਆ, ਉਹ ਨਾ ਗਰੋਥ ਉਹਨਾਂ ਦੀ, ਇੱਕ ਭਰਾ ਬਾਹਲਾ ਵੱਡਾ ਹੋਇਆ ਵਾ, ਤੇ ਪੰਜ ਪੰਜ ਐਮ ਐਲ ਮਸਾਂ ਦੇਣਾ ਆਪਾਂ ਥੋੜਾ ਥੋੜਾ ਬਸ ਹਨਾ।
ਹਵਾ ਬਹੁਤ ਤੇਜ਼ ਚੱਲੀ ਜਾਂਦੀ ਆ। ਆਹ ਦੇਖ ਲਓ, ਪੂਲਾ ਪੂਲਾ ਪੁੱਠੀਆਂ ਹੋਈਆਂ ਪਈਆਂ। ਆ ਭਾਬੇ ਵਾਲੇ kabootar.
ਸ਼ਾਇਦ ਹੀ ਬਹਿਣੇ ਵੀ ਅੱਜ
ਹੋਰ ਹਵਾ ਹਵਾ ਹੀ ਘੜੀਸੀ ਫਿਰਦੀ ਆ।
ਨਾ ਦਿਖਾਈ ਦੀਪ ਬਈ। ਆਹ ਦੇਖ ਲਓ ਬੱਚੇ, ਜੇ ਗਰੋਥ ਇੱਕ ਵੱਡਾ ਹੀ ਹੈ ਨਾ, ਇੱਕ ਤਾਂ ਛੋਟਾ ਵਾ ਹਨਾ। ਤੇ ਇਹ ਦਵਾਈ ਤੁਸੀਂ ਦੇ ਦਿਓ, ਦਵਾਈ ਤੁਹਾਨੂੰ ਚੱਲ ਕੇ ਦੱਸਦੇ ਆ। ਹੋਰ ਕਰ ਹੋਰ ਕਰ ਚਲਾ
ਚੱਲੀ ਜਾਂਦੀ।
ਬਈ। ਆਹ ਦੇਖੋ, ਜੇ ਰੌਲਾ ਪਾਇਆ ਨਾ ਤੇ ਇਹਨਾਂ ਨੇ ਭੱਜ ਜਾਣਾ। ਬਿੱਲੀ ਦੇਖੋ ਉਧਰ, ਇੱਕ ਕਾਲੀ ਸ਼ਾਹ ਬਲੈਕ ਉਹ ਪਰੇ ਬੈਠੀ ਹੈ ਪਰਲੇ ਪਾਸੇ, ਤੇ ਇੱਕ ਆ ਬਈ ਡੱਬੀ ਜੀ ਆ। ਉਹ ਉਹ ਭੱਜੀ ਭੱਜੀ ਭੱਜੀ,
ਦੂਜੀ ਆਏ ਬੈਠੀ ਆ।
ਉਹ ਵੇ ਭੱਜੂਗੀ ਉਹ।
ਉਹ ਢੀਠ ਹੋਈ ਵੀ ਆ, ਢੀਠ ਵੀ ਹੋਈ ਪਈ ਆ।
ਹਜੇ ਦੀਦਾ ਦੀਦਾ ਨੀ ਗਾ ਉਹਨੂੰ ਮੈਂ ਹਜੇ। ਦੂਜੀ ਤਾਂ ਡਰ ਗਈ ਬਾਈ, ਕਣੀਆਂ ਆ ਗਈਆਂ ਓਏ
ਉਹ ਭੱਜ ਗਈ। ਹੋਰ ਯਾਰ, ਮੋਟੀਆਂ ਮੋਟੀਆਂ ਕਣੀਆਂ ਆ ਗਈਆਂ।
ਬਾਈ। ਪਹਿਲੀ ਬਾਜੀ ਜਿਹੜੀ ਆਪਣੀ ਹੈਗੀ ਆ ਪਿੰਡ ਗਗੜੇ, ਅਠਾਈ ਤਰੀਕ ਦੀ, ਅਠਾਰਾਂ ਅਠਾਈ ਅਪ੍ਰੈਲ ਦੀ, ਠੀਕ ਹੈ ਜੀ। ਤੇ ਜੇ ਕਿਸੇ ਭਰਾ ਨੇ ਉੱਥੇ kabootar ਛੱਡਣਾ ਤੇ ਆਪਾਂ ਨੂੰ ਮਿਲਣਾ, ਉਹ ਬਾਜੀ ਤੇ ਆ ਸਕਦਾ ਵਾ। ਐਂਟਰੀ ਵਾਲੀ ਆ ਬਾਜੀ, ਹੋ ਸਕਦਾ ਕਿਸੇ ਨੇ ਕਰਾਈ ਹੋਵੇ, ਜਿਹਨੇ ਕਰਾਈ ਮੇਰਾ ਬਾਈ ਉੱਥੇ ਆਪਾਂ ਵੀ ਆਵਾਂਗੇ, ਪਹੁੰਚਾਂਗੇ, ਤੇ ਤੁਸੀਂ ਵੀ ਜ਼ਰੂਰ ਪਹੁੰਚਿਓ, ਠੀਕ ਹੈ ਜੀ। ਅਠਾਈ ਅਪ੍ਰੈਲ ਨੂੰ ਪਿੰਡ ਗਗੜੇ ਮਿਲਦੇ ਮਿੱਤਰੋ। ਤੇ ਬਾਕੀ ਆਪਾਂ kabootar ਥੱਲੇ ਚੱਕ ਕੇ ਲਿਆਉਂਦੇ ਆ, ਖੁੱਡਿਆਂ ਛੱਡ ਦਿੰਦੇ ਆ, ਖਾ ਲਿਆ ਰਾਸ਼ਨ ਪਾਣੀ, ਤੇ ਹਵਾ ਬਹੁਤ ਚੱਲੀ ਜਾਂਦੀ ਬਾਈ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜੋ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।